ਲਓ ਜੀ, ਉੱਥੇ ਮੈਸ ਫੀਲਡ ਪ੍ਰਿੰਸ ਦੇ ਵੱਲੋਂ ਇੱਕ ਵਾਰੀ ਫੇਰ ਮੈਸ ਫੀਲਡ ਹੋ ਗਿਆ। ਇਹਦੇ ਚੱਲ ਸਕੋਰ ਦਾ ਵਾਧਾ। ਲਓ ਜੀ, ਪੰਮੇ ਨੇ ਸੋਹਣੀ ਬਾਲ ਤੇ ਇੱਥੇ ਸੋਨੂ ਭਾਜੀ ਬੈਠਾ ਸੀ। ਚਾਰ ਨੇ, ਚਾਰ ਰਨ ਬਚਾਏ ਸੋਨੂ ਨੇ। ਸੋਹਣੀ ਬਾਲਿੰਗ ਹੈ, ਇੱਕ ਸੌ ਚਾਲੀ। ਆ ਲਓ ਜੀ, ਬਾਬੇ ਦਾ ਸੋਹਣਾ ਸ਼ਾਟ, ਇੱਥੇ ਚਾਰ ਸਕੋਰ, ਹੋਰ ਚਾਰ ਸਕੋਰ ਦਾ ਹੋਰ ਵਾਧਾ ਇੱਥੇ। ਬਾਬੇ ਦਾ ਸੋਹਣਾ ਸ਼ਾਟ। ਬਹੁਤ ਸੋਹਣਾ ਬਾਬੇ, ਬਹੁਤ ਸੋਹਣੀ ਬੈਟਿੰਗ ਕਰ ਰਿਹਾ ਬਾਬਾ ਲੱਖਣ ਖੁਰਦ ਦਾ ਮੇਰੇ ਵੀਰੋ। ਇੱਕ ਸੌ ਅਠਾਰਾਂ ਬਣ ਗਏ। ਇੱਕ ਹੋਰ ਸ਼ਾਟ ਸੋਹਣਾ, ਇੱਥੇ ਸਿੰਗਲ ਰਨ ਦਾ ਵਾਧਾ, not out, ਇੱਕ ਹੋਰ ਸਿੰਗਲ।
ਪਹਿਲਾਂ ਤਾਂ ਭਾਜੀ ਬਹੁਤ ਬਹੁਤ ਤੁਹਾਨੂੰ ਵਧਾਈਆਂ, ਮੁਬਾਰਕਬਾਦ, ਜੋ ਅੱਜ ਪਿੰਡ ਲੱਖਣ ਖੁਰਦ ਦੇ ਵਿੱਚ ਇੱਕ ਕ੍ਰਿਕਟ ਦਾ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਕਿ ਤੁਸੀਂ ਹਰ ਸਾਲ ਕਰਵਾਉਂਦੇ ਹੋ ਔਰ ਹਰ ਸਾਲ ਨੂੰ ਵਧੀਆ ਕੋਸ਼ਿਸ਼ ਕਰਦੇ ਹੋ ਕਿ ਅਗਲੇ ਸਾਲ ਅਸੀਂ ਵਧੀਆ ਕਰਵਾਈਏ। ਇਹ ਕਿੰਨਵਾਂ ਮੇਲਾ ਆ ਤੇ ਕਿੰਨਵਾਂ ਟੂਰਨਾਮੈਂਟ ਆ ਔਰ ਕਿਹੜੇ ਕਿਹੜੇ ਇਨਾਮ ਰੱਖੇ ਗਏ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਅਮਰਨਾਥ ਜੀ ਦੇ ਨਾਂ ਦੀ ਇੱਕੀਵਾਂ ਸਾਲਾਨਾ ਜੋੜ ਮੇਲਾ ਹੈ ਜੀ ਤੇ ਚੌਥਾ ਕ੍ਰਿਕਟ ਟੂਰਨਾਮੈਂਟ ਹੈ ਜੀ। ਪਹਿਲਾ ਇਨਾਮ ਇਕੱਤੀ ਹਜ਼ਾਰ ਰੁਪਈਆ ਤੇ ਦੂਜਾ ਇਨਾਮ ਇੱਕੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਈਆ। ਤੇ ਸਾਰੇ ਨਗਰ ਦੇ ਸਹਿਯੋਗ ਨਾਲ ਮੇਰੇ ਐਨ ਆਰ I ਭਰਾਵਾਂ ਵੱਲੋਂ ਤੇ ਬਹੁਤ ਵਧੀਆ ਉਤਸ਼ਾਹ ਨਾਲ ਮਨਾਇਆ ਜਾਂਦਾ। ਤੇ ਜੋ ਸਾਡੇ ਮੇਨ ਕਮਲਦੀਪ ਸਿੰਘ ਸਰਪੰਚ ਪਿੰਡ ਦੇ ਤੇ ਸਾਂਝੀ ਪ੍ਰਧਾਨ ਤੇ ਜੋ ਪਤਵੰਤੇ ਮੇਰਾ ਵੀਰ ਬੱਲੀ ਦੂਜੇ ਪਿੰਡ ਦਾ ਇੱਕ ਲੱਖਾਂ ਖੋਲਿਆਂ ਸਰਪੰਚ ਮੇਰਾ ਭਰਾ ਤੇ ਬਾਕੀ ਜਿੰਨੇ ਮੇਰੇ ਪਤਵੰਤੇ ਵੀਰ, ਇਹਨਾਂ ਵਿੱਚ ਸਾਰਿਆਂ ਨੂੰ ਸ਼ਰਧਾ ਦੇ ਨਾਲ ਮਨਾਇਆ ਜਾਂਦਾ।
ਆਈਆਂ ਹੋਈਆਂ ਟੀਮਾਂ ਵਾਸਤੇ, ਪਲੇਅਰਾਂ ਵਾਸਤੇ ਔਰ ਜਿਹੜੀ ਸੰਗਤ ਵੇਖਣ ਵਾਸਤੇ ਆਈ ਹੈ, ਟੂਰਨਾਮੈਂਟ 'ਚ ਜੁੜ ਰਹੀ ਹੈ, ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਆ?
ਜਿਹੜੀਆਂ ਆਈਆਂ ਹੋਈਆਂ ਟੀਮਾਂ, ਉਹਨਾਂ ਵਾਸਤੇ ਉਹਨਾਂ ਨੂੰ ਰਿਫਰੈਸ਼ਮੈਂਟ ਦਿੱਤੀ ਜਾਂਦੀ ਹੈ ਜੀ। ਰੋਟੀ ਦਾ, ਲੰਗਰ ਦਾ ਪ੍ਰੋਗਰਾਮ ਹੈ, ਸਾਰਾ ਕੁਝ ਪਾਣੀ ਤੋਂ ਲੈ ਕੇ ਏ ਤੋਂ ਲੈ ਕੇ ਜ਼ੈਡ ਤੱਕ ਜੋ ਵੀ ਚਾਹ ਦੇ ਵਿੱਚ ਦਿੱਤਾ ਜਾਂਦਾ।
ਕਿੰਨੇ ਦਿਨ ਦਾ ਟੂਰਨਾਮੈਂਟ ਆ ਜੀ ਇਹ?
ਇਹ ਜੀ ਅਠਾਰਾਂ ਤਰੀਕ ਤੱਕ ਫਾਈਨਲ ਹੈ ਜੀ।
ਇੱਕ- ਠੀਕ ਹੈ ਜੀ, ਪੰਜ ਦਿਨ ਦਾ ਟੂਰਨਾਮੈਂਟ।
ਟੂਰਨਾਮੈਂਟ।
ਠੀਕ ਹੈ ਜੀ। ਜਿੱਦਾਂ ਤੁਸੀਂ ਪਿਛਲੇ ਸਾਲ ਵੀ ਟੂਰਨਾਮੈਂਟ ਕਰਾਇਆ ਸੀ, ਜਿਵੇਂ ਤੁਸੀਂ ਦੱਸਿਆ ਕਿ ਇਸ ਟਾਈਮ ਅਸੀਂ ਤੁਸੀਂ ਚੌਥੇ ਸਾਲ 'ਚ ਪ੍ਰਵੇਸ਼ ਕਰ ਗਏ ਹੋ, ਚੌਥਾ ਟੂਰਨਾਮੈਂਟ ਕਰਵਾ ਰਹੇ ਹੋ। ਪਿਛਲੇ ਸਾਲਾਂ ਨਾਲੋਂ ਇਸ ਵਾਰੀ ਕੀ ਫਰਕ ਕੀ- ਕੀਤਾ ਜਾਂ ਕੀ ਪ੍ਰਬੰਧ ਵੱਖਰੇ ਕੀਤੇ ਗਏ ਆ?
ਪਿਛਲੇ ਸਾਲਾਂ ਨੂੰ ਐਤਕੀ ਜਿੰਨੇ ਵੀ ਭਰਾ ਸਾਰੇ ਸਹਿਯੋਗ ਦੇ ਨਾਲ ਆ ਤੇ ਵਧੀਆ ਪ੍ਰਬੰਧ ਕੀਤੇ। ਜੋ ਭਰਾ ਪਿਛਲੇ ਸਾਲ ਸਰਪੰਚ ਬਣਿਆ ਬੱਲੀ ਬੱਲੀ ਭਰਾ ਜਿਹੜਾ ਲੱਖਣ ਖੋਲਿਆਂ ਦਾ, ਜੋ ਕਮਲਦੀਪ ਸਰਪੰਚ ਨਵੇਂ ਆ, ਜੋ ਮੈਂਬਰ ਸਾਬੀ ਲੰਬੜਦਾਰ ਆ, ਇਹਨਾਂ ਸਾਰੇ ਭਰਾਵਾਂ ਨੇ ਆਪਣਾ ਉਤਸ਼ਾਹ ਦਿੱਤਾ ਆ ਤੇ ਅਗਲੇ ਕੰਮ ਨੂੰ ਵਧਾ ਕੇ ਕੀਤਾ ਆ ਜੀ। ਤੇ ਸਾਰੇ ਜਿੰਨੇ ਪਲੇਅਰ ਆ ਮੇਰਾ ਵੀ ਸਾਰਿਆਂ ਨੂੰ ਸਹਿਯੋਗ ਦਿੱਤਾ ਆ।
ਇਹ ਟੂਰਨਾਮੈਂਟ ਕਰਾਉਣ ਪਿੱਛੇ ਕੀ ਮਕਸਦ ਹੈਗੀ ਤੁਹਾਡਾ?
ਮਕਸਦ ਇਹੀ ਆ ਕਿ ਮੇਲੇ ਦੇ ਵਿੱਚ ਭਾਰੀ ਇਕੱਠ ਹੋਵੇ ਤੇ ਜੋ ਆਉਣ ਦੇ ਵਿੱਚ ਜਿਹੜਾ ਤੇ ਜਿਹੜੇ ਨੇੜੇ ਦੇ ਮੁੰਡੇ ਨਹੀਂ ਖੇਡਦੇ, ਜੋ ਨਸ਼ੇ ਦੇ ਵਿੱਚ ਆ, ਤੇ ਉਹ ਵੀ ਮੇਰਾ ਵੀਰ ਇਹ ਚੀਜ਼ ਨੂੰ ਖੇਡ ਕੇ ਪ੍ਰੇਰਨਾ ਦਿੱਤੀ ਜਾਵੇਗੀ ਉਹਨਾਂ ਨੂੰ।
ਠੀਕ ਹੈ ਜੀ। ਕਿੰਨਾ ਕੁ ਉਤਸ਼ਾਹ ਜਾਂ ਚਾਅ ਹੈਗਾ ਟੂਰਨਾਮੈਂਟ ਵਾਸਤੇ, ਜਦੋਂ ਕਿਉਂਕਿ ਕੋਈ ਵੀ ਆਪਾਂ ਪ੍ਰੋਗਰਾਮ ਕਰਨਾ ਹੁੰਦਾ, ਕੋਈ ਉਪਰਾਲਾ ਕਰਨਾ, ਉਹਦੇ ਲਈ ਬਹੁਤ ਤਰ੍ਹਾਂ ਦੀ ਸਾਨੂੰ ਮੈਨੇਜਮੈਂਟ ਕਰਨੀ ਪੈਂਦੀ ਹੈ, ਬੜੀਆਂ ਤਿਆਰੀਆਂ ਕਰਨੀਆਂ ਪੈਂਦੀਆਂ। ਕਿਸ ਤਰ੍ਹਾਂ ਰਿਹਾ ਸਾਰਾ ਤੁਹਾਡਾ?
ਇਹ ਉਤਸ਼ਾਹ ਬਹੁਤ ਵਧੀਆ ਹੈ, ਦਿਲ ਨੂੰ ਚਾਅ ਹੁੰਦਾ ਹੈ ਹਰ ਸਾਲ ਟੂਰਨਾਮੈਂਟ ਕਰਾਇਆ ਜਾਵੇ ਤੇ ਜੋ ਵੀ ਭਰਾ ਸੱਜਣ ਮਿੱਤਰ ਆ ਸਾਡੇ ਨਾਲ ਸਾਥ ਦਿੰਦੇ ਆ ਤੇ ਇਹ ਤੋਂ ਲੈ ਕੇ ਜ਼ੈਡ ਤੱਕ ਵਧੀਆ ਪ੍ਰਬੰਧ ਆ, ਕਿਸੇ ਵੱਲੋਂ ਕੋਈ ਪ੍ਰੋਬਲਮ ਨਹੀਂ ਤੇ ਬਾਕੀ ਤੁਸੀਂ ਦੇਖ ਹੀ ਸਕਦੇ ਹੋ ਸਾਡੇ ਸਾਹਮਣੇ।
ਤੁਹਾਡੇ ਪਿੰਡ ਦੀਆਂ, ਇਲਾਕੇ ਦੀਆਂ ਸੰਗਤਾਂ ਵੱਲੋਂ, ਐਨ ਆਰ ਆਈਆਂ ਵੱਲੋਂ ਕਿੰਨਾ ਕੁ ਸਹਿਯੋਗ ਆ ਔਰ ਖਾਸ ਕਰਕੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ?
ਐਨ ਆਰ ਆਈ ਵੀਰਾਂ ਵੱਲੋਂ ਸਾਨੂੰ ਬਹੁਤ ਸਹਿਯੋਗ ਹੈ, ਹਰ ਸਾਲ ਕਰਦੇ, ਉੱਦਾਂ ਵੀ ਕਰਦੇ, ਕੋਈ ਵੀ ਇਵੈਂਟ ਹੋਵੇ ਉਹਨਾਂ ਦਾ ਪੂਰਾ ਸਾਨੂੰ ਸਹਿਯੋਗ ਹੁੰਦਾ ਆ ਤੇ ਜੋ ਨਗਰ ਦਾ ਵੀ ਸਾਡੇ ਨਾਲ ਸਹਿਯੋਗ ਆ ਤੇ ਜੋ ਮੇਰੇ ਖੇਡਦੇ ਮੇਰੇ ਭਰਾ ਸਾਰੇ ਸਾਡੇ ਨਾਲ ਆ ਤੇ ਸਾਨੂੰ ਬਹੁਤ ਵਧੀਆ ਲੱਗਦਾ ਹੈ ਵੀ ਹਰ ਸਾਲ ਇੱਦਾਂ ਦਾ ਇਵੈਂਟ ਕਰਾਇਆ ਜਾਵੇ।
ਸਰਪੰਚ ਸਾਹਿਬ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਜੋ ਤੁਹਾਡੇ ਪਿੰਡ ਦੇ ਨੌਜਵਾਨਾਂ ਨੇ, ਬਜ਼ੁਰਗਾਂ ਨੇ, ਐਨ ਆਰ ਆਈ ਨੇ ਮਿਲ ਕੇ ਇੱਕ ਇਹ ਬਹੁਤ ਸੋਹਣਾ ਸ਼ਲਾਘਾਯੋਗ ਉਪਰਾਲਾ ਕੀਤਾ ਕਿ ਤੁਸੀਂ ਨੌਜਵਾਨਾਂ ਨੂੰ ਇੱਕ ਸਿੱਧੇ ਰਸਤੇ ਪਾ ਰਹੇ ਹੋ, ਖਾਸ ਕਰਕੇ ਜਿਹੜੇ ਖਿਡਾਰੀ ਆ। ਕਿੱਦਾਂ ਦਾ ਲੱਗਦਾ ਤੁਹਾਨੂੰ ਟੂਰਨਾਮੈਂਟ ਤੇ ਤੁਸੀਂ ਪਲੇਅਰ ਵੀ ਹੋ, ਮੈਨੇਜਮੈਂਟ ਵੀ ਕਰ ਰਹੇ ਹੋ, ਕਿਸ ਤਰ੍ਹਾਂ ਦਾ ਸਾਰਾ ਸਫ਼ਰ, ਕਿੰਨਾ ਕੁ ਚੰਗਾ ਲੱਗ ਰਿਹਾ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰੇ ਵੀਰਾਂ ਨੂੰ ਮੇਰੇ ਜਿਹੜੇ ਦੇਖ ਰਹੇ ਆ ਆਪਣੇ ਤੇ ਜਿਹੜਾ ਨੇ ਨਾਲ ਸਹਿਯੋਗ ਕੀਤਾ। ਇਹ ਪ੍ਰੋਗਰਾਮ ਭਾਈ ਆਪਣੇ ਚਾਰ ਸਾਲ ਹੋ ਗਏ ਆਪਾਂ ਕ੍ਰਿਕਟ ਦਾ ਟੂਰਨਾਮੈਂਟ ਕਰਾਉਂਦੇ ਹਾਂ। ਬਾਕੀ ਆਪਾਂ ਕਬੱਡੀ ਦੇ ਮੈਚ ਵੀ ਕਰਾਈਦੇ ਆ, ਪੱਚੀ ਛੱਬੀ ਫਰਵਰੀ ਨੂੰ ਕਬੱਡੀ ਦੀਆਂ ਕੁਸ਼ਤੀਆਂ ਦਾ ਵੀ ਪਿੰਡ ਹੁੰਦੇ ਆ। ਟੂਰਨਾਮੈਂਟ ਇਸੇ ਕਰਕੇ ਆਪਾਂ ਕਰਾਉਂਦੇ ਆ ਵੀ ਜਿਹੜੇ ਆਪਣੇ ਨਵੀਂ ਪੀੜ੍ਹੀ ਆ ਉਹ ਖੇਡਾਂ ਵੱਲ ਨੂੰ ਜੁੜੇ, ਕੋਈ ਨਸ਼ਿਆਂ ਤੋਂ ਉਹਨਾਂ ਦਾ ਧਿਆਨ ਕੋਈ ਉਧਰ ਨੂੰ ਭਟਕੇ ਨਾ, ਉਧਰ ਨੂੰ ਆਪਣੇ ਖੇਡਾਂ ਨੂੰ ਲੱਗਣ ਤੇ ਜਿਹੜੀ ਨੌਜਵਾਨਾਂ ਨੂੰ ਵਧੀਆ ਸੇਧ ਮਿਲੇ।
ਹਾਂਜੀ, ਇਨਾਮਾਂ ਬਾਰੇ ਗੱਲ ਕਰੀਏ ਤਾਂ ਕਿਹੜੇ ਕਿਹੜੇ ਇਨਾਮ ਰੱਖੇ ਗਏ ਆ? ਜਿਹੜੇ ਮੈਨ ਆਫ the match ਜਾਂ man of the series player ਨਿਕਲਣਗੇ, ਉਹਨਾਂ ਵਾਸਤੇ ਕਿਸ ਤਰ੍ਹਾਂ ਦੇ ਇਨਾਮ ਰੱਖੇ ਗਏ ਆ ਔਰ ਜਿਹੜੀਆਂ ਟੀਮਾਂ ਵੀ ਜਿੱਤਣਗੀਆਂ ਉਹਨਾਂ ਲਈ ਕੀ ਕੀ ਇਨਾਮ ਹੈ?
ਇਹ ਇਨਾਮਾਂ ਦਾ ਭਾਈ ਆਪਣਾ ਪਹਿਲਾ ਪ੍ਰਾਈਜ਼ ਹੈਗਾ ਆ ਇਕੱਤੀ ਹਜ਼ਾਰ ਰੁਪਈਆ ਤੇ ਦੂਸਰਾ ਇੱਕੀ ਹਜ਼ਾਰ ਆ, ਇਕਵੰਜਾ ਸੌ ਮੈਨ ਆਫ the series ਆ। ਤੇ ਬਾਕੀ ਉੱਦਾਂ ਸਾਡੀ ਇਹ ਵੀ ਆ ਵੀ ਫਾਈਨਲ ਵਾਲੇ ਦਿਨ ਵੀ ਆਪਾਂ ਜਿਹੜਾ ਕੋਈ ਬੈਟ ਬੈਟਸਮੈਨ ਬੋਲਰ ਆ ਉਹਨਾਂ ਲਈ ਵਿਸ਼ੇਸ਼ ਸਨਮਾਨ ਵੀ ਕਰਾਂਗੇ ਤੇ ਜਿਹੜੇ ਮੁੰਡੇ ਉੱਦਾਂ ਆਪਣਾ ਵਧੀਆ ਖੇਡਦੇ ਪਏ ਮੈਨ ਆਫ the match ਉਹਨਾਂ ਨੂੰ ਦਿੱਤਾ ਜਾਂਦਾ ਵੀ ਜਿਹੜਾ ਮੈਚ ਵਧੀਆ ਪ੍ਰਦਰਸ਼ਨ ਕਰਦਾ ਹੈ।
ਠੀਕ ਹੈ ਜੀ। ਇੱਕ ਪਿੰਡ ਦੇ ਜ਼ਿੰਮੇਵਾਰ ਸਰਪੰਚ ਹੋਣ ਦੇ ਨਾਤੇ ਪਿੰਡ ਦੇ ਵਿੱਚ ਜਦੋਂ ਵੀ ਕੋਈ ਪ੍ਰੋਗਰਾਮ ਹੋਵੇ, ਚਾਹੇ ਟੂਰਨਾਮੈਂਟ, ਚਾਹੇ ਗੁਰਮਤਿ ਸਮਾਗਮ ਜਾਂ ਕੋਈ ਵੀ ਹੋਰ ਪਿੰਡ ਪੱਧਰ ਤੇ ਆਪਾਂ ਕੋਈ ਪ੍ਰੋਗਰਾਮ ਕਰਾਉਂਦੇ ਆ, ਕਿੱਡੀ ਕੁ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ ਮੈਨੇਜ ਕਰਨਾ, ਪੂਰਾ ਧਿਆਨ ਰੱਖਣਾ ਜਾਂ ਇੱਕ ਸਰਪੰਚ ਹੋਣ ਦੇ ਨਾਤੇ?
ਸਰਪੰਚ ਹੋਣ ਦੇ ਨਾਤੇ ਇਦਾਂ ਹੀ ਹੈ ਜੀ, ਦੇਖੋ ਆਪਣਾ ਵੀ ਕੰਮ ਵੀ ਪੈਂਦੇ ਪਿੰਡਾਂ 'ਚ, ਕੋਈ ਨਾ ਕੋਈ ਰੌਲਾ ਨਿਕਲਦਾ ਰਹਿੰਦਾ ਜਾਂ ਕੁਛ ਵੀ, ਆਪਣਾ ਕੰਮ ਵੀ ਕਰਾਉਣੇ ਪਿੰਡਾਂ ਦੇ ਨਾਲ ਟੂਰਨਾਮੈਂਟ ਦੀ ਜ਼ਿੰਮੇਵਾਰੀ ਦੁੱਗਣੀ ਹੋ ਜਾਂਦੀ ਹੈ ਤੇ ਸਾਰੀ ਚੀਜ਼ ਨੂੰ ਮੈਨੇਜ ਕਰਕੇ ਚੱਲਣਾ ਵੀ ਸਾਰਿਆਂ ਨੂੰ ਕਿੱਦਾਂ ਨਾਲ ਜੋੜ ਕੇ ਚੱਲਣਾ ਆ, ਬਾਹਰਲਿਆਂ ਨੂੰ ਜਾਂ ਆਪਣੇ ਪਿੰਡ ਦਿਆਂ ਨੂੰ ਸਾਰਿਆਂ ਨੂੰ, ਤੇ ਸਾਰਾ ਟਾਈਮ ਬੰਦ ਆਪਾਂ ਪ੍ਰਬੰਧ ਕਰਨਾ ਜੀ। ਹੁਣ ਆਪਣਾ ਇਸ ਤੋਂ ਬਾਅਦ ਪੱਚੀ ਛੱਬੀ ਤਰੀਕ ਨੂੰ ਪਿੰਡ ਆਪਣੇ ਬਾਬਾ ਜੀ ਦੀ ਬਰਸੀ ਤੇ ਇੱਕੀਵਾਂ ਸਾਲਾਨਾ ਜੋੜ ਮੇਲਾ, ਪੱਚੀ ਤਰੀਕ ਨੂੰ ਕੁਸ਼ਤੀਆਂ ਦਾ ਪ੍ਰੋਗਰਾਮ ਹੋਊਗਾ, ਛੱਬੀ ਨੂੰ ਕਬੱਡੀ ਆ। ਉੱਥੇ ਵੀ ਆਪਣੇ ਵੱਡੇ ਨਾਮ ਚਾਰ ਟੀਮਾਂ ਆ ਰਹੀਆਂ ਜੀ, ਤੇ ਆਪਣਾ ਇੱਕ ਲੱਖ ਫਸਟ ਆ, ਸੈਕੰਡ ਹੈਗਾ ਜੀ ਇਕਹੱਤਰ ਹਜ਼ਾਰ, ਤੇ ਬੈਸਟ ਰੇਡਰ ਜਾਫੀ ਨੂੰ ਸੋਨੇ ਦੇ ਗੈਂਟੇ ਜੀ।
ਠੀਕ। ਅੱਜ ਦੇ ਇਸ ਕ੍ਰਿਕਟ ਟੂਰਨਾਮੈਂਟ ਦੇ ਵਿੱਚ ਕਿੰਨੀਆਂ ਟੀਮਾਂ ਹਿੱਸਾ ਲੈ ਰਹੀਆਂ?
ਇਸ ਦੇ ਵਿੱਚ ਵੀ ਆਪਣੇ ਸੋਲਾਂ ਤੋਂ ਵੀਹ ਟੀਮਾਂ ਐਂਟਰ ਹੋਈਆਂ ਗਈਆਂ ਤੇ ਜਿਨ੍ਹਾਂ ਚੋਂ ਹੁਣ ਕੱਲ੍ਹ ਨੂੰ ਸੈਮੀਫਾਈਨਲ ਤੇ ਫਾਈਨਲ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇੱਕ ਵਾਰ ਫਿਰ ਤੋਂ ਤੁਹਾਡੀ ਕਮੇਟੀ ਨੂੰ ਔਰ ਤੁਹਾਨੂੰ ਬਹੁਤ ਬਹੁਤ ਵਧਾਈਆਂ, ਮੁਬਾਰਕਬਾਦ ਇਸ ਸ਼ਲਾਘਾਯੋਗ ਉਪਰਾਲੇ ਲਈ। ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਤੁਹਾਡਾ ਪਿੰਡ, ਤੁਸੀਂ ਸਾਰੀ ਤੁਹਾਡੀ ਕਮੇਟੀ ਮਿਲ ਕੇ ਇਸ ਤਰ੍ਹਾਂ ਦੇ ਸੋਹਣੇ ਉਪਰਾਲੇ ਕਰਦੇ ਰਹੋਗੇ ਔਰ ਨੌਜਵਾਨਾਂ ਨੂੰ ਸਿੱਧੇ ਰਸਤੇ ਪਾਓਗੇ ਜੀ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਵੀ ਮੇਰੇ ਵੀਰ ਪਹੁੰਚੇ ਆ, ਟੀਮਾਂ ਪਹੁੰਚੀਆਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਇੱਥੇ ਆਇਆ ਦਾ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿੰਨੇ ਵੀ ਆਪਣੇ ਛੋਟੇ ਲੱਖਣ ਦੀ ਪੰਚਾਇਤ ਆ, ਐਨ ਆਰ I ਵੀਰ ਆ, ਖੋਲਿਆਂ ਦੇ ਆ, ਐਨ ਆਰ I ਵੀਰ ਜੋ ਵੀ ਖੋਲਿਆਂ ਸਰਪੰਚ ਆ, ਪੰਚਾਇਤ ਆ, ਅਸੀਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਆ। ਸਾਰਿਆਂ ਦੇ ਸਹਿਯੋਗ ਦੇ ਨਾਲ ਇੱਕ ਨਸ਼ਿਆਂ ਤੋਂ ਦੂਰ ਨੌਜਵਾਨੀ ਨੂੰ ਨਵੀਂ ਸੇਧ ਦੇਣ ਵਾਸਤੇ ਟੂਰਨਾਮੈਂਟ ਚਾਲੂ ਕੀਤਾ ਗਿਆ ਕ੍ਰਿਕਟ ਦਾ। ਸਾਰੇ ਹੀ ਭਰਾਵਾਂ ਦਾ ਬਹੁਤ ਜ਼ਿਆਦਾ ਸਹਿਯੋਗ ਆ। ਸਾਰੇ ਹੀ ਤਨੋਂ ਮਨੋਂ ਧਨੋਂ ਜ਼ੋਰ ਲਾਉਂਦੇ ਆ ਕਿ ਯੂਥ ਨੂੰ ਬਚਾਇਆ ਜਾਵੇ ਨਸ਼ਿਆਂ ਤੋਂ। ਇੱਕ ਵਧੀਆ ਸੁਨੇਹਾ ਦਿੱਤਾ ਜਾ ਰਿਹਾ ਹੈ। ਅਸੀਂ ਹੋਰ ਵੀ ਇਲਾਕੇ ਦੀ ਸੰਗਤ ਨੂੰ ਅਪੀਲ ਕਰਦੇ ਹਾਂ, ਲਾਗੇ ਲਾਗੇ ਪਿੰਡਾਂ ਦੇ ਨੂੰ ਵੀ ਅਪੀਲ ਕਰਦੇ ਹਾਂ, ਸਾਰੇ ਭਰਾ ਰਲ ਮਿਲ ਕੇ ਖੇਡਾਂ ਨੂੰ ਪ੍ਰਮੋਟ ਕਰੋ, ਸਾਥ ਦਿਓ ਭਰਾਵਾਂ ਦਾ, ਜਿਹੜੇ ਵੀ ਅੱਗੇ ਲੱਗੇ ਉਹਨਾਂ ਦਾ ਜ਼ਰੂਰ ਸਾਥ ਦਿੱਤਾ ਜਾਵੇ। ਅਸੀਂ ਲੱਖਣ ਕਲਾਂ ਦੀ ਪੰਚਾਇਤ ਵੱਲੋਂ, ਮੈਂ ਮੌਜੂਦਾ ਸਰਪੰਚ, ਅਸੀਂ ਖੁੱਲ੍ਹ ਕੇ ਸਪੋਰਟ ਕਰਦੇ ਹਾਂ ਇਹਨਾਂ ਦੀ, ਜਿੱਥੇ ਕਿਤੇ ਵੀ ਲੋੜ ਆ ਸਾਡੀ, ਅਸੀਂ ਤਨੋਂ ਮਨੋਂ ਧਨੋਂ ਨਾਲ ਆ, ਇਹਨਾਂ ਦੇ ਸਹਿਯੋਗ ਦੇਵਾਂਗੇ ਪੂਰਾ। ਤੇ ਬਾਕੀ ਜਿੰਨੇ ਵੀ ਐਨ ਆਰ I ਵੀਰ ਬਾਹਰ ਬੈਠੇ ਆ, ਸਾਰਿਆਂ ਨੂੰ ਅਪੀਲ ਆ ਵੀ ਪੂਰਾ ਸਾਥ ਦਿੱਤਾ ਜਾਵੇ ਨੌਜਵਾਨ ਵੀਰਾਂ ਦਾ, ਤਾਂ ਜੋ ਆਪਾਂ ਆਪਣੀ ਜਵਾਨੀ ਨੂੰ ਨਸ਼ਿਆਂ ਤੋਂ ਦੂਰ ਕਰੀਏ, ਮੁਕਤ ਕਰੀਏ, ਸਪੋਰਟ ਕਰੀਏ ਨੌਜਵਾਨਾਂ ਨੂੰ। ਤੇ ਥੋੜ੍ਹੇ ਦਿਨਾਂ ਨੂੰ ਆਪਣੇ ਕਬੱਡੀ ਦਾ ਟੂਰਨਾਮੈਂਟ ਵੀ ਹੋਰ ਹੋਣ ਜਾ ਰਿਹਾ ਹੈ, ਤੇ ਉੱਥੇ ਵੀ ਸਾਰੀ ਸੰਗਤ ਨੂੰ ਅਪੀਲ ਆ ਹੁੰਮ ਹੁਮਾ ਕੇ ਪਹੁੰਚਣ, ਤੇ ਸਾਰਿਆਂ ਦਾ ਸਹਿਯੋਗ ਆ, ਬਸ ਸਾਰੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨ। ਅਸੀਂ ਧੰਨਵਾਦੀ ਹਾਂ ਸਾਰਿਆਂ ਦੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦੀ ਵਿਨਰ ਟੀਮ ਲੱਖਣ ਖੁਰਦ। ਪੰਜਾਬ ਪੁਲਿਸ ਵਾਲੇ ਗਿਣ ਲਿਓ ਪੈਸੇ ਭਾਜੀ, ਪੈਸੇ ਗਿਣ ਲਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਅੱਜ ਦੀ ਫਸਟ ਟੀਮ ਲੱਖਣ ਖੁਰਦ, ਭਾਈ ਤਾੜੀ ਮਾਰ ਦਿਓ, ਲੱਖਣ ਖੁਰਦ।